ਹਾਂਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀ ਅੱਜ ਜੀ ਆਪਾਂ ਸਲਵਾਰ ਤੇ ਬੈਲਟ ਜੜਾਂਗੇ। ਦੇਖੋ, ਸਭ ਤੋਂ ਪਹਿਲਾਂ ਆਪਾਂ ਇਸ ਤਰ੍ਹਾਂ ਇਹਨੂੰ ਸੈਂਟਰ ਕਰ ਲੈਣਾ ਗਾ। ਇਹਦੇ ਆਪਾਂ ਪਰ ਵਗੈਰਾ ਸਾਰੇ ਪਾ ਲਏ ਨੇ ਤੇ ਆਪਾਂ ਬੈਲਟ ਵੀ ਤਿਆਰ ਕਰ ਲਈ ਹੈਗੀ। ਦੇਖੋ, ਇਸ ਤਰ੍ਹਾਂ ਸੈਂਟਰ ਕਰਕੇ ਤੇ ਇਹਨੂੰ ਆਪਾਂ ਜਿਹੜੀ ਆਪਣੀ ਆ ਬੈਲਟ ਹੈਗਾ, ਇਹਦਾ ਸੈਂਟਰ ਵੀ ਆਪਾਂ ਲੈ ਲੈਣਾ ਗਾ। ਤੇ ਇਹ ਬਿਲਕੁਲ ਇਹਨੂੰ ਇਹ ਵੀ ਆਪਣੀ ਬੈਲਟ ਵੀ ਆਪਾਂ ਤਿਆਰ ਕਰ ਲਈ ਸੀ। ਇਹਦੇ ਆਪਾਂ ਨਿਫਾ ਵਗੈਰਾ ਇੱਥੋਂ ਦੇਖੋ ਸਾਰਾ ਬਣਾ ਲਿਆ ਸੀ। ਇਹਦਾ ਸੈਂਟਰ ਹੋ ਗਿਆ ਤੇ ਇਧਰੋਂ ਜੀ ਇਹਦਾ ਆਪਣਾ ਇਹਦਾ ਸੈਂਟਰ ਹੋ ਗਿਆ। ਹਾਂਜੀ, ਦੇਖੋ ਹੁਣ ਆਪਾਂ ਇੱਥੋਂ ਤੋਂ ਲੈ ਕੇ ਸੈਂਟਰ ਤੋਂ ਆਪਾਂ ਫੜ ਲਿਆ ਨੇ ਲੈ ਫੜ ਲੈਣੇ ਨੇ ਕੱਪੜੇ ਆ ਦੋਨੇ ਸਾਈਡ ਆਪਣੀ, ਮਤਲਬ ਬੈਲਟ ਦੇ ਤੇ ਇਧਰੋਂ ਸਲਵਾਰ ਦੇ, ਠੀਕ ਹੈ। ਤੇ ਇੱਥੋਂ ਆਪਾਂ ਇਸ ਤਰ੍ਹਾਂ ਇਹਨੂੰ ਮਿਲਾ ਕੇ ਦੇਖਣਾਗਾ ਕਿ ਇਹ ਆਪਣੇ ਬਿਲਕੁਲ ਇੱਕੋ ਜਿਹਾ ਆਉਣਾ ਚਾਹੀਦਾ ਹੈਗਾ ਹਾਫ। ਦੇਖੋ ਜੀ, ਇੱਧਰਲੀ ਸਾਈਡ ਇਹ ਆਪਣੇ ਬਿਲਕੁਲ ਇੱਕੋ ਜਿਹਾ ਆ ਰਿਹਾ ਹੈਗਾ। ਕਈ ਵਾਰ ਜਿਵੇਂ ਸਲਵਾਰ ਦਾ ਕੱਪੜਾ, ਜੇ ਮੰਨ ਲਓ ਆਪਣੀ ਸਲਵਾਰ ਦਾ ਕੱਪੜਾ ਇੰਨਾ ਕੁ ਵੱਧ ਰਿਹਾ ਹੈਗਾ, ਤਾਂ ਤੁਸੀਂ ਬਲ ਨੂੰ ਖੋਲ੍ਹ ਕੇ ਜਿਹੜੇ ਆਪਣੇ ਆਹ ਵਾਲੇ ਬਲ ਪਾਏ ਨੇ, ਇਹਨੂੰ ਆਪਾਂ ਖੋਲ੍ਹ ਕੇ ਘੱਟ ਜਾਂ ਵੱਧ ਕਰ ਸਕਦੇ ਹਾਂ, ਜਿਵੇਂ ਆਪਣਾ ਕੱਪੜਾ ਘੱਟਦਾ ਕਈ ਵਾਰ ਜਾਂ ਵੱਧਦਾ ਹੈਗਾ। ਤੇ ਇੱਧਰਲੀ ਸਾਈਡ ਤਾਂ ਆਪਣੇ ਬਿਲਕੁਲ ਇੱਕੋ ਜਿਹਾ ਆ ਰਿਹਾ ਤੇ ਇਸ ਦੂਸਰੀ ਸਾਈਡ 'ਤੇ ਜਿਵੇਂ ਆਪਾਂ ਆਪਾਂ ਦੇਖਾਂਗੇ, ਜੇ ਆਪਣੇ ਬਲ ਮਿਣ ਕੇ ਪਾਏ ਹੋਣਗੇ, ਇਹ ਮਤਲਬ ਉਹਦੇ ਨਾਲ ਇੰਚੀ ਟੇਪ ਨਾਲ ਆਪਾਂ ਮਿਣ ਕੇ ਜਾਂ ਆਪਣੇ ਹੱਥ ਦੀ ਆਪਾਂ ਨੂੰ ਪਤਾ ਲੱਗ ਜਾਂਦਾ ਜਦੋਂ ਆਪਾਂ ਸਟਿਚਿੰਗ ਕਰਦੇ ਰਹਿੰਦੇ ਹੈਗੇ, ਉਸ ਹਿਸਾਬ ਨਾਲ ਆਪਣੇ ਬਲ ਇੱਕੋ ਜਿਹੇ ਹੋਣਗੇ ਤਾਂ ਇਹ ਜਿਹੜੇ ਕਿ ਕੱਪੜਾ ਬਿਲਕੁਲ ਇੱਕੋ ਜਿਹਾ ਆਊਗਾ। ਜਿਹੜੇ ਕਿ ਇਹ ਮੈਂ ਬਲ ਪਾਏ ਨੇ, ਇਹ ਬਿਨਾਂ ਮਤਲਬ ਨਿਸ਼ਾਨੀਆਂ ਲਾਈਆਂ ਤੋਂ ਵੀ ਆਪਦੇ ਹੱਥ ਦੇ ਹਿਸਾਬ ਨਾਲ ਪਾਏ ਨੇ। ਤੇ ਇੱਧਰ ਵੀ ਦੇਖੋ, ਇਹ ਕੱਪੜਾ ਬਿਲਕੁਲ ਆਪਣਾ ਇੱਕੋ ਜਿਹਾ ਆ ਰਿਹਾ ਹੈਗਾ ਤੇ ਇੱਧਰੋਂ ਸੈਂਟਰ 'ਚ। ਤੇ ਇਸ ਤਰ੍ਹਾਂ ਜੀ ਇਹ ਆਪਣਾ ਬੈਲਟ ਤੇ ਆਪਣੀ ਸਲਵਾਰ ਦਾ ਕੱਪੜਾ ਇੱਕੋ ਜਿਹਾ ਰਿਹਾ। ਤੇ ਹੁਣ ਆਪਾਂ ਇਹਦੇ ਉੱਤੇ ਸਿਲਾਈ ਕਰਾਂਗੇ। ਹਾਂਜੀ, ਸਿਲਾਈ ਕਰਨ ਤੋਂ ਪਹਿਲਾਂ ਆਪਾਂ ਦੇਖਣਾ ਹੈਗਾ, ਆਹ ਆਪਣੀ ਬੈਲਟ ਦੀ ਬੈਕ ਸਾਈਡ ਹੈਗੀ ਤੇ ਇੱਧਰ ਹੀ ਸਾਈਡ ਆਪਾਂ ਜਿਹੜੀ ਹੁਣ ਇੱਧਰ ਹੀ ਸਾਈਡ ਆਪਣਾ ਨੇਫਾ ਲੈੜੇ ਹੋਏਗਾ ਤੇ ਆਪਣਾ ਜਿਹੜੀ ਕਿ ਬੈਲਟ ਹੈਗੀ, ਇਹਦੀ ਆਪਾਂ ਆਹ ਵਾਲੀ ਬੈਕ ਸਾਈਡ ਲੈ ਲੈਣੀ ਹੈ। ਤੇ ਇਹ ਸਲਵਾਰ ਦੀ ਆਪਣੀ ਇਹ ਸਿੱਧੀ ਸਾਈਡ ਹੈਗੀ ਕੱਪੜੇ ਦੇ ਹਿਸਾਬ ਨਾਲ, ਤੇ ਇੱਧਰੋਂ ਆਪਣਾ ਆਪਣੀ ਬੈਲਟ ਦੀ ਸਿੱਧੀ ਸਾਈਡ ਹੈਗੀ ਤੇ ਇੱਧਰ ਸਾਈਡ ਇਹਦੀ ਉਲਟੀ ਸਾਈਡ ਹੈਗੀ, ਮਤਲਬ ਬੈਕ ਸਾਈਡ ਹੈਗੀ ਸਲਵਾਰ ਦੀ, ਤੇ ਇੱਧਰੋਂ ਉੱਪਰਲੀ ਸਾਈਡ ਬੈਲਟ ਦੀ। ਜਿਹੜੀ ਮਤਲਬ ਸਿੱਧੀ ਸਾਈਡ ਇਹਨਾਂ ਨੂੰ ਆਪਸ ਵਿੱਚ ਮਿਲਾਉਣਾ ਗਾ ਤੇ ਬੈਕ ਸਾਈਡ ਨੂੰ ਤੇ ਸਾਈਡਾਂ ਤੇ ਰੱਖਣਾ ਗਾ। ਤੇ ਆਪਾਂ ਇਹ ਪਿਸ ਪਿਛਲੀ ਸਾਈਡ ਤੋਂ ਸ਼ੁਰੂ ਕਰਕੇ ਸਿਲਾਈ ਆਪਾਂ ਇਹਨੂੰ ਐ ਤੇ ਉੱਪਰ ਮਤਲਬ ਘੁਮਾ ਕੇ ਲੈ ਕੇ ਜਾਵਾਂਗੇ ਉੱਪਰਲੀ ਸਾਈਡ ਜਿੱਧਰ ਆਪਣੇ ਬਲ ਪਾਏ ਵੇ ਨੇ। ਤੇ ਇਹਨੂੰ ਆਪਾਂ ਇਸ ਤਰ੍ਹਾਂ ਰੱਖ ਲੈਣਾ ਗਾ।
ਦੇਖੋ ਜੀ, ਇਹ ਬਿਲਕੁਲ ਆਪਣੇ ਅੱਗੇ ਵਾਲੀ, ਹਾਂਜੀ ਦੇਖੋ ਇਹ ਆਪਣੀ ਅੱਗੇ ਵਾਲੀ ਸਾਈਡ ਆ ਗਈ। ਆਪਾਂ ਇਹਨਾਂ ਨੂੰ ਬਿਲਕੁਲ ਇਸ ਤਰ੍ਹਾਂ ਮਿਲਾ ਲੈਣਾ ਸੈਂਟਰ ਨੂੰ। ਉਸ ਤੋਂ ਬਾਅਦ ਆਪਾਂ ਕੱਪੜਾ ਇਸ ਤਰ੍ਹਾਂ ਸਿੱਧਾ ਰੱਖ ਕੇ ਇਹਦੇ 'ਤੇ ਆਪਾਂ ਸਿਲਾਈ ਲਾਵਾਂਗੇ। ਹਾਂਜੀ ਦੇਖੋ, ਇਹ ਹੁਣ ਆਪਣੀ ਜਿਹੜੀ ਕਿ ਸਿਲਾਈ ਇੱਥੇ ਆ ਕੇ ਮਿਲਦੀ ਹੈ। ਹੁਣ ਇਹਨੂੰ ਆਪਾਂ ਸਿਲਾਈ ਨੂੰ ਡਬਲ ਕਰ ਦੇਵਾਂਗੇ। ਹਾਂਜੀ, ਇਹ ਹੁਣ ਆਪਣੀ ਦੇਖੋ ਸਿਲਾਈ ਡਬਲ ਲੱਗ ਗਈ ਹੈਗੀ। ਹਾਂਜੀ, ਇਹ ਦੇਖੋ ਆਪਣੀ ਜਿਹੜੀ ਕਿ ਬੈਲਟ ਵਾਲੀ ਆਪਣੀ ਆਪਾਂ ਸਿਲਾਈ ਕਰਤੀ ਹੈਗੀ ਤੇ ਇਹਦੀ ਉੱਪਰਲੀ ਸਾਈਡ ਆਪਾਂ ਇਹ ਜਿਹੜੀ ਆਪਾਂ ਦਾ ਵਾਲੀ ਸਿਲਾਈ ਦਿੰਦੇ ਹੁੰਦੇ ਹੈਗੇ, ਮਤਲਬ ਇਹਨੂੰ ਦਬਾਉਂਦੇ ਹੁੰਦੇ ਹੈਗੇ, ਉਹ ਨਹੀਂ ਆਪਾਂ ਲਾਉਂਦੇ ਕਿਉਂਕਿ ਇਹਦੇ ਧਾਗੇ ਬਹੁਤ ਨਿਕਲਦੇ ਨੇ ਤੇ ਇਹਦੇ ਆਪਾਂ ਓਵਰਲੈਕ ਕਰਾਉਣੀ ਹੈਗੀ। ਜੇ ਆਪਾਂ ਇਹ ਸਿਲਾਈ ਪਹਿਲਾਂ ਕਰਦੇ ਮਤਲਬ ਕਰ ਦਿੰਦੇ ਹਾਂ ਕਿ ਫਿਰ ਤਾਂ ਓਵਰਲੈਕ ਕਰਨ ਵੇਲੇ ਪ੍ਰੋਬਲਮ ਹੁੰਦੀ ਹੈਗੀ।
ਤੇ ਇਸ ਲਈ ਓਵਰਲਾਕ ਕਰਨ ਤੋਂ ਪਹਿਲਾਂ ਮਤਲਬ ਆਪਾਂ ਇਹ ਸਿਲਾਈ ਨਹੀਂ ਲਾਉਣੀ ਹੈਗੀ। ਬਸ ਜਦੋਂ ਓਵਰਲਾਕ ਹੋ ਗਈ ਤਾਂ ਫਿਰ ਮਤਲਬ ਇਹ ਸਿਲਾਈ ਦੀ ਵੀ ਨਹੀਂ ਲੋੜ ਪੈਣੀ ਹੈਗੀ, ਕਿਉਂਕਿ ਜਿਹੜੀ ਕਿ ਆਹ ਚੀਜ਼ ਧਾਗੇ ਨਿਕਲਣੇ ਬੰਦ ਹੋ ਜਾਣਗੇ। ਜੇ ਵੀ ਆਪਣੇ ਕਾਟਨ ਦੇ ਕੱਪੜੇ ਹੁੰਦੇ ਨੇ, ਸੂਟ ਹੁੰਦੇ ਨੇ, ਉਹਨਾਂ ਦੇ ਉੱਤੇ ਆਪਾਂ ਇਹ ਸਿਲਾਈ ਆਪਾਂ ਲਾ ਦਿੰਦੇ ਹਾਂ। ਇਹਦੇ ਨਾਲ ਕੀ ਹੁੰਦਾ ਕਿ ਆਪਣੀ ਜਿਹੜੀ ਆਹ ਵਾਲੀ ਸਿਲਾਈ ਹੈਗੀ ਇਸ ਤਰ੍ਹਾਂ ਦਬ ਜਾਂਦੀ ਹੈਗੀ ਅਤੇ ਧਾਗੇ ਕਾਟਨ ਦੇ ਕੱਪੜੇ ਤੇ ਵੈਸੇ ਵੀ ਘੱਟ ਨਿਕਲਦੇ ਹੁੰਦੇ ਨੇ ਅਤੇ ਉਹਦੇ ਨਾਲ ਜ਼ਿਆਦਾ ਜ਼ਿਆਦਾ ਫਿਨਿਸ਼ਿੰਗ ਜੀ ਨਾਲ ਜ਼ਿਆਦਾ ਤਿਆਰ ਹੋ ਜਾਂਦੀ ਹੈ ਸਲਵਾਰ। ਇਸ ਤਰ੍ਹਾਂ ਜੀ ਆਪਾਂ ਜਿਹੜੀ ਕਿ ਇਹ ਬੈਲਟ ਨੂੰ ਆਪਾਂ ਲਾ ਸਕਦੇ ਹਾਂ, ਜੜ ਸਕਦੇ ਹੈਗੇ। ਪਹਿਲਾਂ ਆਪਾਂ ਉਸ ਤਰ੍ਹਾਂ ਬਸ ਦੇਖਣੀ ਹੁੰਦੀ ਹੈਗੀ ਕਿ ਆਪਣੀ ਬੈਲਟ ਦਾ ਕੱਪੜਾ ਬਿਲਕੁਲ ਇੱਕੋ ਜਿਹਾ ਹੋਣਾ ਚਾਹੀਦਾ। ਜੇ ਕਈ ਵਾਰ ਸਲਵਾਰ ਦਾ ਕੱਪੜਾ ਵਾਧਾ ਘੱਟਦਾ ਗਾ ਤਾਂ ਤੁਸੀਂ ਉਸ ਹਿਸਾਬ ਨਾਲ ਬਲਾਂ ਦੇ ਉੱਪਰ ਬਲ ਨੂੰ ਜੇ ਤਾਂ ਵੱਧ ਰਿਹਾ ਹੈਗਾ ਤਾਂ ਬਲ ਨੂੰ ਆਪਾਂ ਥੋੜ੍ਹਾ ਜਿਹਾ ਖੋਲ੍ਹ ਕੇ ਉਹਨੂੰ ਜ਼ਿਆਦਾ ਵੱਡਾ ਕਰ ਸਕਦੇ ਹੈਗੇ ਐਂਡ ਵਾਲਾ ਬਲ, ਕਿਉਂਕਿ ਆਪਣੇ ਆਪ ਪਹਿਲੇ ਬਲ ਤਾਂ ਪਾਏ ਵੇ ਹੁੰਦੇ ਨੇ। ਜੇ ਕਈ ਵਾਰ ਮਤਲਬ ਕੱਪੜਾ ਘੱਟਦਾ ਹੁੰਦਾ ਤਾਂ ਇਹ ਬਲ ਨੂੰ ਖੋਲ੍ਹ ਕੇ ਥੋੜ੍ਹਾ ਜਿਹਾ ਕੱਪੜਾ ਆਪਾਂ ਇੱਧਰ ਨੂੰ ਇੱਧਰਲੀ ਸਾਈਡ ਨੂੰ ਵਧਾ ਸਕਦੇ ਹੈਗੇ। ਬਸ ਇਹ ਛੋਟੇ ਛੋਟੇ ਗੱਲਾਂ ਦਾ ਧਿਆਨ ਰੱਖ ਕੇ ਜੀ ਆਪਾਂ ਇਸ ਤਰ੍ਹਾਂ ਸੂਟ ਤਿਆਰ ਕਰ ਸਕਦੇ ਹਾਂ। ਆਪਾਂ ਜਿਹੜੀ ਕਿ ਸਲਵਾਰ ਦੇ ਮੋਰੀਆਂ ਨੂੰ ਜੜਾਂਗੇ, ਦੇਖੋ ਸਭ ਤੋਂ ਪਹਿਲਾਂ ਆਪਾਂ ਜਿੰਨੀ ਕਿ ਸਲਵਾਰ ਦੇ ਮੋਰੀ ਦੀ ਆਪਣੀ ਦੀ ਲੰਬਾਈ ਹੈਗੀ ਹੈਗੀ, ਆਪਾਂ ਉਸ ਤਰ੍ਹਾਂ ਮਤਲਬ ਇਹਦੇ ਮਿਣ ਕੇ ਆਪਾਂ ਕੱਪੜੇ ਨੂੰ ਕਟਿੰਗ ਕਰ ਲੈਣੀ ਆ ਅਤੇ ਬੋਕਰਮ ਦੀ ਕਟਿੰਗ ਕਰ ਲੈਣੀ ਆ। ਦੇਖੋ ਜਿਵੇਂ ਇਸ ਤਰ੍ਹਾਂ ਇਹਦੀ ਲੰਬਾਈ ਹੈਗੀ ਆਪਾਂ ਉਸ ਹਿਸਾਬ ਨਾਲ ਅਤੇ ਆਹ ਵਾਲੀ ਆਪਾਂ ਬੋਕਰਮ ਦੀ ਜਿਹੜੀ ਕਿ ਕਟਿੰਗ ਕਰ ਲਈ ਹੈਗੀ। ਅਤੇ ਇੱਧਰਲੀ ਸਾਈਡ ਦੇਖੋ, ਅਤੇ ਉਸ ਤੋਂ ਬਾਅਦ ਇੰਨੀ ਹੀ ਲੰਬਾਈ ਦੇ ਵਿੱਚ ਆਪਾਂ ਜਿਹੜੇ ਕਿ ਕੱਪੜੇ ਦੀ ਕਟਿੰਗ ਕਰ ਲਈ ਹੈਗੀ। ਅਤੇ ਚੌੜਾਈ ਵੀ ਆਪਾਂ ਉਸ ਹਿਸਾਬ ਨਾਲ ਹੀ ਲੈਣੀ ਹੈ ਕਿ ਜਿਹੜੀ ਕਿ ਆਪਣੀ ਅੱਧੀ ਇੰਚ ਸਿਲਾਈ ਇੱਧਰਲੀ ਸਾਈਡ ਮਤਲਬ ਕੱਪੜਾ ਹੋਵੇ ਅਤੇ ਅੱਧੀ ਇੰਚ ਵਾਂਗੂ ਇੱਧਰ ਹੋਵੇ, ਜਿਹੜਾ ਆਪਾਂ ਮਤਲਬ ਇਹਨੂੰ ਦਬਾਉਣਾ ਗਾ। ਦੇਖੋ ਸਭ ਤੋਂ ਪਹਿਲਾਂ ਆਪਾਂ ਜਿਹੜੇ ਕਿ ਇਹਨੂੰ ਬੋਕਰਮ ਨੂੰ ਆਪਾਂ ਇਸ ਤਰ੍ਹਾਂ ਰੱਖ ਲੈਣਾ ਗਾ। ਹਾਂਜੀ, ਹੁਣ ਇਹਨੂੰ ਆਪਾਂ ਜਿਹੜੀ ਕਿ ਸਿਲਾਈ ਨੂੰ ਆਪਾਂ ਵੱਡੇ ਬਾਖੇ ਨਾਲ ਇਸ ਤਰ੍ਹਾਂ ਆਪਾਂ ਲਾ ਲਵਾਂਗੇ, ਕਿਉਂਕਿ ਇਹ ਸਿਲਾਈ ਹੈ ਜਿਹੜੀ ਆਪਣੀ ਇਹ ਨੀਚੇ ਆ ਜਾਂਦੀ ਹੁੰਦੀ ਹੈਗੀ। ਦੇਖੋ ਜੀ, ਆਹ ਵਾਲਾ ਕੱਪੜੇ ਨੂੰ ਆਪਾਂ ਇਹਦੇ ਦ ਉੱਤੇ ਦਬਾ ਕੇ ਆਪਾਂ ਲਾ ਲੈਣੀ ਸਿਲਾਈ ਅਤੇ ਇੱਧਰ ਸਾਡਾ ਆਪਣਾ ਅੱਧੀ ਇੰਚ ਜਿਹੜਾ ਕਿ ਕੱਪੜਾ ਆਪਾਂ ਛੱਡਣਾ ਗਾ। ਹਾਂਜੀ, ਹੁਣ ਇਸੇ ਤਰ੍ਹਾਂ ਜੀ ਆਪਾਂ ਦੂਸਰੀ ਜਿਹੜੀ ਕਿ ਸਲਵਾਰ ਦੀ ਆਪਾਂ ਮੂਹਰੀ ਵਾਸਤੇ ਬੋਕਰਮ ਨੂੰ ਵੀ ਆਪਾਂ ਕੱਪੜੇ 'ਤੇ ਜੜ ਲਵਾਂਗੇ।
ਹਾਂਜੀ, ਹੁਣ ਦੇਖੋ ਇਹ ਆਪਾਂ ਜਿਹੜੀ ਕਿ ਮੂਹਰੀ ਜੜ ਲਈ ਹੈਗੀ ਤੇ ਹੁਣ ਆਪਾਂ ਜਿਹੜੀ ਕਿ ਇਹਨੂੰ ਪੌਂਚੇ ਨੂੰ ਸਲਵਾਰ ਦੇ ਜਿਹੜੇ ਆਪਾਂ ਬੁਕਰਮ ਤਿਆਰ ਕਰੀ ਹੈਗੀ, ਇਹਨੂੰ ਆਪਾਂ ਇਹਦੇ ਸਲਵਾਰ ਦੇ ਪੌਂਚੇ ਨਾਲ ਕੱਪੜੇ ਨਾਲ ਮਤਲਬ ਜੁਆਇੰਟ ਕਰਾਂਗੇ। ਦੇਖੀਏ ਇਹਦੇ ਲਈ ਕੀ ਕਰਨਾ ਹੈਗੀ, ਆਪਣੀ ਜਿਹੜੀ ਕਿ ਆ ਸਲਵਾਰ ਹੈਗੀ ਆਪਾਂ ਇਹਦੀ ਸਿੱਧੀ ਸਾਈਡ ਲੈ ਲੈਣੀ ਹੈਗੀ ਤੇ ਉਸ ਤੋਂ ਬਾਅਦ ਜਿਹੜੀ ਆਪਣੀ ਬੁਕਰਮ ਦੀ ਵੀ ਜਿਹੜੀ ਆਹ ਆਪਣੀ ਸਿੱਧੀ ਸਾਈਡ ਹੈਗੀ, ਇਹਨੂੰ ਆਪਾਂ ਇਹਦੇ ਨਾਲ ਮਿਲਾ ਦੇਣਾ ਗਾ ਤੇ ਆ ਬੈਕ ਸਾਈਡ ਉੱਪਰ ਰੱਖਣੀ ਆ। ਤੇ ਬਿਲਕੁਲ ਆਪਾਂ ਬੁਕਰਮ ਦੇ ਨਾਲ ਨਾਲ ਆਪਾਂ ਸਿਲਾਈ ਲਾਵਾਂਗੇ। ਹਾਂਜੀ, ਹੁਣ ਦੇਖੋ ਇਹ ਆਪਣੀ ਇੱਕ ਜਿਹੜੀ ਕਿ ਮੂਹਰੀ ਆਪਣੀ ਜੜ ਲਈ ਆਪਾਂ। ਹੁਣ ਇਸੇ ਤਰ੍ਹਾਂ ਜੀ ਆਪਾਂ ਦੂਸਰੀ ਸਾਈਡ ਵਾਲੀ ਵੀ ਮੂਹਰੀ ਨੂੰ ਸੇਮ ਇਸੇ ਤਰ੍ਹਾਂ ਹੀ ਜੜਾਂਗੇ। ਤੇ ਦੇਖੋ ਜਿਹੜੀ ਆਪਣੀ ਆ ਸਲਵਾਰ ਦਾ ਕੱਪੜਾ, ਇਹਦੀ ਆਪਾਂ ਸਿੱਧੀ ਸਾਈਡ ਰੱਖਾਂਗੇ, ਦੇਖੋ ਇਸ ਤਰ੍ਹਾਂ। ਤੇ ਜਿਹੜੀ ਆਪਣੀ ਆਹ ਵਾਲੀ ਬੁਕਰਮ ਆ ਗਈ ਕੱਪੜੇ ਤੇ ਜੜੀ ਹੋਈ ਹੈਗੀ, ਇਹਨੂੰ ਵੀ ਆਪਾਂ ਇਹਦੀ ਸਿੱਧੀ ਸਾਈਡ ਨਾਲ ਸਿੱਧੀ ਸਾਈਡ ਮਿਲਾ ਕੇ ਆਪਾਂ ਇਸ ਤਰ੍ਹਾਂ ਇਹਦੇ ਤੇ ਸਿਲਾਈ ਲਾ ਦੇਵਾਂਗੇ ਬਿਲਕੁਲ ਇਹਦੇ ਨਾਲ ਨਾਲ। ਹਾਂਜੀ, ਦੇਖੋ ਹੁਣ ਆਪਣੀ ਜਿਹੜੀ ਆਹ ਵਾਲੀ ਸਿਲਾਈ ਆਪਾਂ ਲੱਗ ਕੇ ਇਸ ਤਰ੍ਹਾਂ ਆਪਾਂ ਅੰਦਰ ਨੂੰ ਮੋੜਤਾ ਇਹ ਕੱਪੜਾ ਤੇ ਇਹਨੂੰ ਆਪਾਂ ਇਸ ਤਰ੍ਹਾਂ ਅੰਦਰੋਂ ਇਸ ਤਰ੍ਹਾਂ ਬੁਕਰਮ ਨੂੰ ਅੰਦਰ ਨੂੰ ਫੋਲਡ ਕਰਕੇ ਇਹਦੇ ਤੇ ਆਪਾਂ ਪ੍ਰੈਸ ਕਰ ਲਈਏ ਅੱਗੇ ਚੰਗੀ ਤਰ੍ਹਾਂ। ਪ੍ਰੈਸ ਨਾਲ ਕੀ ਹੁੰਦਾ ਕਿ ਨਾਲ ਤਾਂ ਜਿਹੜੀ ਕਿ ਆਪਣੇ ਵਲ ਵਗੈਰਾ ਨੇ ਉਹ ਨਿਕਲ ਜਾਂਦੇ ਨੇ ਤੇ ਨਾਲੇ ਜਿਹੜੀ ਆਪਣੀ ਆਹ ਵਾਲੀ ਮਤਲਬ ਬੁਕਰਮ ਦਾ ਪਤਾ ਹੁੰਦਾ ਵੀ ਪਤਾ ਲੱਗ ਜਾਂਦਾ ਕਿ ਵੀ ਆਪਣੀ ਬੁਕਰਮ ਉਰਾ ਤੱਕ ਆ ਰਹੀ ਹੈ ਤੇ ਆਪਾਂ ਨੂੰ ਜਿਹੜੀ ਸਿਲਾਈ ਕਰਨੀ ਆਸਾਨ ਹੋ ਜਾਂਦੀ ਹੈਗੀ। ਤੇ ਸਭ ਤੋਂ ਪਹਿਲਾਂ ਜੀ ਆਪਾਂ ਹੁਣ ਇਸ ਤਰ੍ਹਾਂ ਸਿਲਾਈ ਲਾਵਾਂਗੇ, ਪਹਿਲਾਂ ਇਹਦੇ ਨਾਲ ਨਾਲ ਸਿਲਾਈ ਲਾਵਾਂਗੇ।
ਹਾਂਜੀ, ਹੁਣ ਦੇਖੋ ਆਪਾਂ ਆਹ ਵਾਲੀ ਸਿਲਾਈ ਲਾਤੀ ਹੈਗੀ ਤੇ ਹੁਣ ਆਪਾਂ ਇੱਧਰਲੇ ਸਾਈਡ ਵਾਲੀ ਸਿਲਾਈ ਲਾਵਾਂਗੇ। ਇਹ ਆਪਾਂ ਨੂੰ ਨਾ ਮਤਲਬ ਹੱਥ ਨਾਲ ਪਤਾ ਲੱਗ ਜਾਂਦਾ ਹੈਗਾ ਕਿ ਆਪਣੀ ਬੁਕਰਮ ਹੈ ਜਿਹੜੀ ਆਪਣੀ ਵੀ ਇੱਥੇ ਤੱਕ ਆ ਰਹੀ ਹੈ, ਤੇ ਇਹਦੇ ਬਿਲਕੁਲ ਆਪਾਂ ਨਾਲ ਨਾਲ ਜਿਹੜੀ ਕਿ ਇੱਧਰਲੀ ਸਾਈਡ ਬੁਕਰਮ ਦੇ ਆਪਾਂ ਬਿਲਕੁਲ ਇਹਦੇ ਨਾਲ ਨਾਲ ਆਪਾਂ ਸਿਲਾਈ ਲਾਵਾਂਗੇ। ਜੇ ਕਈ ਵਾਰ ਮਤਲਬ ਨਹੀਂ ਵੀ ਪਤਾ ਲੱਗਦਾ ਤਾਂ ਤੁਸੀਂ ਇਹਨੂੰ ਇਸ ਤਰ੍ਹਾਂ ਕੱਪੜੇ ਨੂੰ ਮੋੜ ਕੇ, ਇਸ ਤਰ੍ਹਾਂ ਮੋੜ ਕੇ ਇਹਦੇ ਉੱਤੇ ਚੌਕ ਨਾਲ ਮਤਲਬ ਆਪਾਂ ਨਿਸ਼ਾਨੀ ਲਾ ਸਕਦੇ ਹੈਗੇ। ਇਹ ਕੱਪੜੇ ਨੂੰ ਮਤਲਬ ਜੋ ਸਿਲਾਈ ਕਰਨਾ ਗਾ, ਇਹਨੂੰ ਕੱਪੜੇ ਨੂੰ ਆਪਾਂ ਐਂ ਕਰਕੇ ਨਹੀਂ ਰੱਖਣਾ ਹੈਗਾ। ਇਹਨੂੰ ਕੱਪੜੇ ਨੂੰ ਬਿਲਕੁਲ ਆਪਾਂ ਇਸ ਜਿਵੇਂ ਆਪਣੀ ਕਟਾਈ ਕੀਤੀ ਹੁੰਦੀ ਹੈ, ਕਟਿੰਗ ਕੀਤੀ ਹੁੰਦੀ ਹੈ ਸਲਵਾਰ ਦੀ, ਬਿਲਕੁਲ ਉੱਪਰ ਨੂੰ ਆਪਾਂ ਤਿਰਛੀ ਲੈ ਕੇ ਜਾਂਦੇ ਹੁੰਦੇ ਹਾਂ ਤੇ ਇਸ ਤਰ੍ਹਾਂ, ਤੇ ਉਸ ਹਿਸਾਬ ਨਾਲ ਹੀ ਆਪਾਂ ਇਹਨੂੰ ਕੱਪੜੇ ਨੂੰ ਹੱਥ ਨਾਲ ਇਸ ਤਰ੍ਹਾਂ ਰੱਖਾਂਗੇ। ਇਹ ਜੇ ਮਤਲਬ ਕੱਪੜੇ ਨੂੰ ਆਪਾਂ ਇਸ ਤਰ੍ਹਾਂ ਕਰਕੇ ਬਿਲਕੁਲ ਆਪਾਂ ਸਿੱਧਾ ਰੱਖ ਲਿਆ, ਇਹਦੇ ਨਾਲ ਕੀ ਹੁੰਦਾ ਕਿ ਆਪਣੇ ਇੱਥੇ ਨਾ ਵਲ ਪੈਣ ਲੱਗ ਜਾਂਦੇ ਨੇ। ਆਹ ਦੇਖੋ ਜਿਵੇਂ ਹੁਣ ਇੱਥੇ ਵਲ ਪੈ ਰਹੇ ਨੇ। ਜੇ ਹੁਣ ਕੱਪੜੇ ਨੂੰ ਆਪਾਂ ਇਸੇ ਤਰ੍ਹਾਂ ਹੀ ਐਂ ਉੱਪਰ ਨੂੰ ਕਰਕੇ ਰੱਖਾਂਗੇ ਤੇ ਇਹ ਆਪਣੇ ਆਪ ਆ ਜਿਹੜੇ ਕਿ ਇਹਦੇ ਵਿੱਚ ਮਤਲਬ ਪੌਂਚੇ ਦੇ ਵਿੱਚ ਕੋਈ ਵਲ ਵਗੈਰਾ ਨਹੀਂ ਪਊਗਾ। ਹਾਂਜੀ, ਦੇਖੋ ਇੱਧਰਲੀ ਸਾਈਡ ਆਪਣਾ ਬਿਲਕੁਲ ਇਹਦੇ ਨਾਲ ਨਾਲ ਆਪਣੇ ਬਿਲਕੁਲ ਇਹ ਸਿਲਾਈ ਲੱਗੀ ਹੈਗੀ। ਇਸੇ ਤਰ੍ਹਾਂ ਜੀ ਆਪਾਂ ਦੂਸਰੇ ਪੌਂਚੇ ਤੇ ਵੀ ਆਪਾਂ ਬਿਲਕੁਲ ਇਹਦੇ ਨਾਲ ਨਾਲ ਆਪਾਂ ਸਿਲਾਈ ਲਾਵਾਂਗੇ ਤੇ ਇਹ ਕੱਪੜੇ ਨੂੰ ਵੀ ਆਪਾਂ ਬਿਲਕੁਲ ਉੱਪਰ ਨੂੰ ਇਸ ਤਰ੍ਹਾਂ ਖਿੱਚ ਕੇ ਫਿਰ ਆਪਾਂ ਜਿਹੜੀ ਕਿ ਮਤਲਬ ਇਹਦਾ ਮਸ਼ੀਨ ਦਾ ਪੈਰ ਰੱਖਣਾ ਗਾ। ਤੇ ਆਹ ਦੇਖੋ ਇਹਦੇ ਨਾਲ ਪ੍ਰੈਸ ਦੇ ਨਾਲ ਵੀ ਇਹਦੇ ਪਤਾ ਲੱਗ ਰਿਹਾ ਹੈਗਾ ਵੀ ਉਰਾ ਤੱਕ ਇਹਦੀ ਬੁਕਰਮ ਆ ਰਹੀ ਹੈਗੀ, ਤੇ ਬਸ ਇਹਦੇ ਨਾਲ ਨਾਲ ਆਪਾਂ ਸਿਲਾਈ ਕਰ ਦੇਵਾਂਗੇ। ਹਾਂਜੀ, ਦੇਖੋ ਜਿਹੜੀ ਆਪਣੀ ਇਹ ਦੋਨੇ ਪੌਂਚੇ ਨੇ ਜਿਹੜੇ ਕਿ ਇਸ ਤਰ੍ਹਾਂ ਬਣ ਕੇ ਤਿਆਰ ਹੋ ਗਏ ਨੇ। ਤੇ ਹੁਣ ਆਪਾਂ ਇਹਦੇ ਵਿੱਚ ਡਿਜ਼ਾਈਨ ਜਿਹੜੇ ਜੇ ਆਪਾਂ ਮਤਲਬ ਡਿਜ਼ਾਈਨ ਆਪਾਂ ਭਰਨਾ ਗਾ ਇਹਦੇ ਵਿੱਚ, ਤਾਂ ਆਪਾਂ ਉਸ ਤਰ੍ਹਾਂ ਆਪਾਂ ਭਰ ਸਕਦੇ ਹੈਗੇ। ਤੇ ਇੱਕ ਮਤਲਬ ਇਹਦੇ ਨਾਲ ਨਾਲ ਅੱਧੀ ਇੰਚ ਦੀ ਸਿਲਾਈ ਆਪਾਂ ਇਸ ਤਰ੍ਹਾਂ ਇਹ ਵੀ ਲਾਉਣੀ, ਇਹਦੇ ਨਾਲ ਕੀ ਹੁੰਦਾ ਗਾ ਵੀ ਇਹ ਵਧੀਆ ਲੱਗਦੀ ਹੈਗੀ। ਤੇ ਉਸ ਤੋਂ ਬਾਅਦ ਹੀ ਜਿਹੜਾ ਕਿ ਇਹਦਾ ਡਿਜ਼ਾਈਨ ਜਿਹੋ ਜਿਹਾ ਵੀ ਆਪਾਂ ਪਾਉਣਾ ਹੁੰਦਾ ਗਾ ਮੂਹਰੀ ਦੇ ਵਿੱਚ, ਆਪਾਂ ਉਸ ਹਿਸਾਬ ਨਾਲ ਪਾ ਸਕਦੇ ਹੈਗੇ। ਤੇ ਇਹ ਬਿਲਕੁਲ ਅੱਧੀ ਅੱਧੀ ਇੰਚ ਦੀ ਮਤਲਬ ਇਸ ਤਰ੍ਹਾਂ ਛੱਡ ਕੇ ਇਹਦੇ ਨਾਲ ਨਾਲ ਜਿਵੇਂ ਆਪਣਾ ਆਹ ਵਾਲਾ ਪੈਰ ਹੈਗਾ, ਬਸ ਇਹਦੀ ਸੇਧ ਦੇ ਵਿੱਚ ਇਹ ਸਿਲਾਈ ਲਾਉਣੀ ਹੈ।
ਬਸ ਇਹ ਛੋਟੇ ਛੋਟੇ ਗੱਲਾਂ ਦਾ ਧਿਆਨ ਰੱਖ ਕੇ ਜੀ ਆਪਾਂ ਇਸ ਤਰ੍ਹਾਂ ਸੂਟ ਤਿਆਰ ਕਰ ਸਕਦੇ ਹਾਂਗੇ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਦੱਸਿਓ ਤੇ ਇਹੋ ਜਿਹੇ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।